ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਕਾਫੀ ਦਿਨਾਂ ਤੋਂ ਵੀਡੀਓ ਵਾਇਰਲ ਹੋ ਰਹੀਆਂ ਹੈ, ਆਡੀਓ ਵਾਇਰਲ ਹੋ ਰਹੀਆਂ ਹੈ। ਸੁਣਿਆ ਜਾ ਰਿਹਾ ਹੈ ਕਿ ਪੰਜਾਬ ਸਰਕਾਰ, ਸਾਡਾ ਪੰਜਾਬ ਪ੍ਰਸ਼ਾਸਨ ਆਉਣ ਵਾਲੇ ਦਿਨਾਂ 'ਚ 1 ਲੱਖ ਨੌਜਵਾਨ ਮਾਰਨ ਜਾ ਰਿਹਾ ਹੈ, ਨੌਜਵਾਨ ਮੁੰਡਿਆਂ ਨੂੰ ਮਾਰਿਆ ਜਾਵੇਗਾ। ਇਸ ਗੱਲ ਨੂੰ ਲੈ ਕੇ ਕਾਫੀ ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟਾਂ ਵੀ ਕੀਤੀਆਂ ਜਾ ਰਹੀਆਂ। ਬਹੁਤ ਲੋਕ ਜਿਹੜੇ ਹੈਗੇ ਆ ਵੀਡੀਓ ਵੀ ਪਾ ਰਹੇ ਹੈ। ਬੱਚਿਆਂ ਦੀਆਂ ਮਾਵਾਂ ਨੇ ਜਿਹੜੀਆਂ, ਉਹਨਾਂ ਦੀ ਨੀਂਦ ਹਰਾਮ ਹੋ ਚੁੱਕੀ ਹੈ। ਕਿਉਂ ਮਾਰਿਆ ਜਾਣਾ ਹੈ, ਕੀ ਕਾਰਨ ਹੈ, ਇਸ ਸਾਰੇ ਗੱਲ ਨੂੰ ਲੈ ਕੇ ਪੀਪੀ ਸੁਖਵਿੰਦਰ ਸਿੰਘ ਇੱਕ ਵੀਡੀਓ ਲੈ ਕੇ ਸਾਹਮਣੇ ਆਏ ਨੇ, ਜਿਹੜੇ ਪੰਜਾਬ ਪੁਲਿਸ ਦੇ ਵਿੱਚ ਰਹਿ ਚੁੱਕੇ ਹੈ ਤੇ ਹੁਣ ਉਹ ਰਿਟਾਇਰਮੈਂਟ ਤੇ ਨੇ। ਉਹਨਾਂ ਦੀ ਜ਼ੁਬਾਨੀ ਸੁਣੋ ਸਾਰੀ ਗੱਲਬਾਤ ਤੇ ਫਿਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਖੇਚਲ ਵੀ ਜ਼ਰੂਰ ਕਰਿਓ, ਤਾਂ ਕਿ ਜਿਹੜੀ ਮਾਵਾਂ ਦੀ ਨੀਂਦ ਉੱਡ ਚੁੱਕੀ ਹੈ, ਉਹ ਸੁੱਖ ਦਾ ਚੈਨ ਸੌਂ ਸਕਣ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਇਹ ਕੱਲ੍ਹ ਪਰਸੋਂ ਦਾ ਬਹੁਤ ਮੁੱਦਾ ਭਖਿਆ, ਬੜੀ ਗੱਲ ਵਾਇਰਲ ਹੋ ਰਹੀ ਹੈ, 1 ਲੱਖ ਪੰਜਾਬ ਦਾ ਨੌਜਵਾਨ ਮੁੰਡਾ ਮਾਰਨਾ। ਕਈ ਮੇਰੀ ਗੱਲ ਨਾਲ ਸਹਿਮਤ ਨਹੀਂ ਹੋਣਗੇ। ਜਿਹੜੇ ਨਹੀਂ ਸਹਿਮਤ ਉਹਨਾਂ ਦੀ ਸੋਚ, ਜਿਹੜਾ ਸਹਿਮਤ ਆ ਉਹਦੀ ਸੋਚ। ਹਰ ਬੰਦੇ ਆਪਣੀ ਸੋਚ ਆ, ਮੈਂ ਕਿਸੇ ਤੇ ਆਪਣੀ ਸੋਚ ਥੋਪਦਾ ਨਹੀਂਗਾ ਕਿ ਤੁਸੀਂ ਮੇਰੇ ਨਾਲ ਸਹਿਮਤ ਹੋਵੋ। 1 ਲੱਖ ਮੁੰਡਾ ਮਾਰਨਾ, ਪਹਿਲੀ ਗੱਲ ਆ ਕਿ ਉਹ ਕਿਹੜੇ ਦਸਤਾਵੇਜ਼ ਲੀਕ ਹੋਏ ਆ, ਕਿਹੜੀਆਂ ਏਜੰਸੀਆਂ ਏਡੀਆਂ, ਮੈਂ ਕੀ ਬੋਲਾਂ, ਉਹ ਆ ਕਿ ਜਿਨ੍ਹਾਂ ਨੂੰ ਜਿਹੜੇ ਇਹ ਗੱਲ ਨੂੰ ਸੀਕ੍ਰੇਟ ਰੱਖ ਨਹੀਂ ਸਕਦੇ। ਦੂਜੀ ਗੱਲ ਪਿਆਰਿਓ, ਇਹ 1980 ਜਾਂ 90 ਦਾ ਦੌਰ ਨਹੀਂ, ਇਹ ਸੋਸ਼ਲ ਮੀਡੀਆ ਜ਼ਮਾਨਾ ਹੈ। 2026 25 ਚੱਲਦਾ ਪਿਆ, 26 ਚੱਲਦਾ ਪਿਆ। ਇੱਕ ਉਹ ਵੀਡੀਓ ਵਾਇਰਲ ਕਰਦੇ ਪਏ ਜੀ, ਉਹ ਬੱਸ ਭਰ ਕੇ ਮੁੰਡਿਆਂ ਦੀ ਪਤਾ ਨਹੀਂ ਕਿੱਥੇ ਲੈ ਗਏ, ਤੁਸੀਂ ਦੇਖੀ ਹੋਣੀ ਉਹ। ਯਾਰ ਇੱਥੇ ਹਾਗੇ ਮੂਤੇ ਦੀ ਵੀਡੀਓ ਬਣ ਜਾਂਦੀ ਹੈ। ਮੁੰਡੇ ਚੁੱਕੇ ਕਿੱਥੋਂ, ਕਿਹੜੇ ਮੁੰਡੇ ਸੀਗੇ, ਜਿਹੜੇ ਮੁੰਡੇ ਵਾਪਸ ਨਹੀਂ ਆਏ ਉਹਨਾਂ ਮਾਂ ਪਿਓ ਕਿੱਥੇ ਆ, ਉਹਨਾਂ ਕੋਈ ਅੱਗੇ ਨਹੀਂ ਅਜੇ ਤੱਕ ਆਇਆ। ਉਹ ਵੀਡੀਓ ਕਿਸੇ ਰੈਲੀ ਦੀ ਪੁਰਾਣੀ ਵੀਡੀਓ ਆ, ਉਹ ਚੁੱਕ ਕੇ ਅਪਲੋਡ ਕਰਤੀ ਆ ਤੇ ਥੱਲੇ ਮੇਰੇ ਕੇ ਝੱਕਦਾ ਲੈ ਦੇ ਦੇ ਦੇ। ਯਾਰ ਉਹ ਗੱਲ ਕਰਨ ਵਾਲੀ ਆ, ਪੰਜਾਬੀ ਥੋੜਾ ਥੋੜਾ ਦਿਮਾਗ ਵਰਤ ਜਾਂਦਾ ਆਪਣਾ ਵੀ, ਵੀ ਇਹ ਗੱਲਾਂ ਹੋ ਸਕਦੀਆਂ। ਇੱਕ ਦੌਰ ਸੀ 80 90 ਦਾ, ਬੜਾ ਕੁਝ ਹੋਇਆ, ਤੁਹਾਨੂੰ ਪਤਾ, ਮੈਨੂੰ ਪਤਾ, ਪਰ ਪਿਆਰਿਓ 2026 ਹੈ। ਇੱਕ ਉਹ ਸਰਕਾਰ ਨੇ ਦਿੱਤਾ ਬਿਆਨ ਕਿ ਜਿਹੜੇ ਗੈਂਗਸਟਰ ਨੂੰ ਐ ਕਰਨਾ, ਇਦਾਂ ਕਰਨਾ, ਉਦਾਂ ਕਰਨਾ। ਮੈਂ ਗੱਲ ਦੱਸਾਂ ਯਾਰ, ਸਭ ਤੋਂ ਵੱਧ ਗੰਦ ਪਾਇਆ ਲੀਡਰਾਂ ਨੇ, ਇਹਨਾਂ ਬੇੜਾ ਗਰਕ ਕਰਤਾ ਪੰਜਾਬ ਦਾ। ਓਨਾ ਖਤਰਾ ਪੰਜਾਬ ਨੂੰ ਗੈਂਗਸਟਰਾਂ ਤੋਂ ਨਹੀਂਗਾ, ਓਨਾ ਨਸ਼ਾ ਵੇਚਣਾ ਲੁਟੇਰਿਆਂ ਤੋਂ ਨਹੀਂਗਾ, ਜਿੰਨਾ ਇਹਨਾਂ ਲੀਡਰਾਂ ਤੋਂ। ਕਿਉਂਕਿ ਕਿਉਂ ਭਲਾ? ਕਿਉਂਕਿ ਇਹ ਉਹਨਾਂ ਦੇ ਪੈਦਾ ਕੀਤੇ ਹੋਏ ਆ, ਇਹ ਉਹਨਾਂ ਦੇ ਜਨਮਦਾਤਾ ਨੇ, ਇਹਨਾਂ ਜੋ ਲੋੜ ਹੁੰਦੀ ਉਹ ਵਰਤ ਲੈਂਦੇ ਆ। ਮੈਂ ਮਾਫੀ ਚਾਹੁੰਦਾ ਵਾਂ ਆਮ ਲੋਕਾਂ ਤੋਂ, ਮੇਰੀ ਗੱਲ ਨਾਲ ਸ਼ਾਇਦ ਕੋਈ ਸਹਿਮਤ ਨਾ ਹੋਵੇ, ਪਰ ਪਿਆਰਿਓ ਸੱਚ ਆ। ਇਹ ਗੱਲਾਂ ਛੋਟੀਆਂ ਕਿ 1 ਲੱਖ ਬੰਦਾ ਮਰ ਜਾਏ ਛੋਟੀ ਗੱਲ ਹੋਈ, 1 ਲੱਖ ਬੰਦਾ ਮਾਰ ਕਿੱਥੋਂ ਮਾਰਦਾ, ਕਿਵੇਂ ਮਾਰਦਾ ਬੰਦਾ 1 ਲੱਖ? ਇਹ ਭੇਡਾਂ ਬੱਕਰੀਆਂ ਤੇ ਫੜ ਕੇ ਮਾਰ ਦੇਣੀਆਂ। ਹੁਣ ਤਾਂ ਉਹ ਵੀ ਨਹੀਂ ਮਾਰਦਾ ਕੋਈ।
ਥੋੜਾ ਦਿਮਾਗ ਵਰਤਿਆ ਜਾਂਦਾ। ਸਿਆਸਤ ਆ, ਸਿਆਸਤ ਬੜੀ ਭਕਾਈ ਮਾਰਦੀ ਹੁੰਦੀ ਆ, ਬੜੇ ਸ਼ੋਸ਼ੇ ਛੱਡਦੀ ਹੁੰਦੀ ਆ, ਐਵੇਂ ਮਗਰ ਨਾ ਲੱਗ ਜਿਆ ਕਰੋ। ਇਹ ਵੀ ਜਿਹਦਾ ਮੁੱਕ ਦੀ ਗੱਲ, ਮੇਰਾ ਵਿਰੋਧ ਕਰਨਾ ਮੇਰਾ, ਉਹਨੇ ਬਹਾਨਾ ਲੱਭਣਾ, ਉਹਨੇ ਮੌਕਾ ਮਿਲ ਗਿਆ ਚੱਕ ਲਓ ਫੱਟੇ। ਉਹ ਭਾਈ ਕਿੰਨੇ ਕਹਿਤਾ, ਕਿਹਦਾ ਬਿਆਨ ਆ ਭਾਈ, ਕਿਹਦਾ ਬਿਆਨ? ਉਹ ਜੇ ਪਹਿਲੀ ਗੱਲ ਏਦਾਂ ਬਿਆਨ ਇਹ ਦੇਊ ਕੌਣ ਵੀ 1 ਲੱਖ ਬੰਦਾ ਮਾਰਨਾ? ਦੂਜੀ ਗੱਲ, ਕਿਹੜੀ ਸਰਕਾਰ ਕਿਉਂ ਮਾਰਦੀ 1 ਲੱਖ ਬੰਦਾ ਵੀ ਉਹ? ਮੈਂ ਕਿਸੇ ਦਾ ਹਮਾਇਤੀ ਨਹੀਂ ਹੈਗਾ, ਮੈਨੂੰ ਕਈਆਂ ਤਰ੍ਹਾਂ ਭੇਡ ਬਣ ਗਿਆ ਜੇ, ਪਰ ਮੈਂ ਜੋ ਸੱਚ ਵਿੱਚ ਉਹ ਬੋਲਦਾ ਹੁੰਦਾ। ਮੈਂ ਕਿਸੇ ਅੰਧੀ ਭੇਡ ਨਾ ਤੱਕ ਬਣਿਆ, ਨਾ ਮੈਂ ਬਣਨਾ। ਮੈਂ ਸਾਰੇ ਲੀਡਰਾਂ ਦੀ ਗੱਲ ਕਰਦਾ, ਸਾਰੇ ਚੋਰ ਆ। ਕੋਈ ਪਾਰਟੀ ਕਰੋ, ਫਲਾਨੀ ਪਾਰਟੀ, ਫਲਾਨੀ ਪਾਰਟੀ ਜਾਂ ਪਾਰਟੀ, ਸਾਰੇ ਇੱਕੋ ਹਾਲ ਹੀ ਆ। ਐਵੇਂ ਅੰਨੇ ਭਗਤਾਂ ਕਿਤੇ ਭਰਦੇ ਕਰੋ ਤੇ ਐਵੇਂ ਇੱਕ ਨਾ ਬਿਨ ਸਿਰ ਪੈਰ ਦੀ ਜਿਹੜੀ ਕੋਈ ਹੁੰਦੀ ਆ ਕੋਈ ਖਬਰ, ਉਹਦੇ ਪਿੱਛੇ ਲਾ ਕੇ ਲਾ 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 ਗੱਲ ਕਰਨਾ ਨਹੀਂ ਕੋਈ। 1 ਲੱਖ ਬੰਦਾ ਮਾਰਨਾ, ਮਾਰਨਾ ਕਾਹਦੇ ਵਾਸਤੇ? ਇੱਕ ਵਾਰੀ ਪਿੰਡ ਦੇ ਰੌਲਾ ਪਾਉਂਦੇ ਆ ਜੀ, ਗੈਂਗਸਟਰਵਾਦ ਆ, ਖਤਮ ਕਰ ਦਿਓ ਜੀ। ਤੇ ਇੱਕ ਪਾਸੇ ਇੱਕ ਨਾਜ ਦਾ ਹੁਣ ਇੱਕ ਵਾਰੀ ਕਮੈਂਟ ਕਰ ਰਿਹਾ ਸੀਗਾ, ਮੈਂ ਕੀ ਨਾਲ ਨਾਲ ਲਵਾਉਂਦਾ, ਉਹਨੇ ਕਮੈਂਟ ਕੀਤਾ, ਕਹਿੰਦਾ ਯਾਰ ਇਹ ਕੋਰਟਾਂ ਕਾਹਦੇ ਵਾਸਤੇ ਆ, ਕਚਹਿਰੀ ਕਾਹਦੇ ਵਾਸਤੇ ਆ, ਉਹ ਆਪੇ ਕਰਨਾ ਨਾ ਕਰਨ, ਆਪੇ ਜੋ ਸਜ਼ਾ ਦੇ ਸਜ਼ਾ ਦੇਣ ਜੀ ਹੈ ਉਹ ਹੈ। ਉਹ ਇੱਕ ਪਾਸੇ ਕਮੈਂਟ ਕਰਦੇ ਹੁੰਦੇ ਆ ਵੀ ਲਾਰੈਂਸ ਬਿਸ਼ਨੋਈ ਨੂੰ ਉਹਨਾਂ ਜਵਾਈ ਬਣਾ ਕੇ ਰੱਖਿਆ, ਉਹਦਾ ਐਨਕਾਊਂਟਰ ਕਿਉਂ ਨਹੀਂ ਕਰਦੇ? ਮਤਲਬ ਦੁਨੀਆ ਕਿਸੇ ਬੰਨੇ ਖੁਸ਼ ਨਹੀਂ। ਇਹ ਜੇ ਐਨੂੰ ਜਾਓ ਤਾਂ ਵੀ ਖੁਸ਼ ਨਹੀਂ, ਜੇ ਐਨੂੰ ਜਾਓ ਤਾਂ ਵੀ ਖੁਸ਼ ਨਹੀਂ। ਜੇ ਐਨੂੰ ਗਏ ਨਾ ਕਹਿਣਾ ਤੁਸੀਂ ਐਨੂੰ ਕਿਉਂ ਨਹੀਂ ਗਏ, ਜੇ ਐਨੂੰ ਗਏ ਨਾ ਕਹਿਣਾ ਤੁਸੀਂ ਐਨੂੰ ਕਿਉਂ ਨਹੀਂ ਗਏ। ਮੈਂ ਇਹ ਨਹੀਂ ਕਹਿੰਦਾ ਕਿ ਪੁਲਿਸ ਡਿਪਾਰਟਮੈਂਟ ਸਾਫ ਸੁਥਰਾ, ਸਾਰੇ ਬਹੁਤ ਚੰਗੇ, ਮੈਂ ਗੱਲ ਕਦੇ ਨਹੀਂ ਕਹਿੰਦਾ, ਮੈਂ ਅੱਜ ਤੱਕ ਕਹੀ ਨਾ ਕਹੂੰਗਾ ਕਿ ਮੈਂ ਚਲਿਆ ਮੈਨੂੰ ਪਤਾ, ਪਰ 100% ਵੀ ਗਲਤ ਨਹੀਂ। ਇੱਥੇ ਮਸਲਾ ਇਹ ਬਣ ਜਾਂਦਾ, ਦੋ ਦੋ ਤਰ੍ਹਾਂ ਲੜਾਈ ਹੋ ਗਈ ਆ, ਹੁਣ ਛੋਟੀ ਗੱਲ ਹੈ, ਦੋ ਤਰ੍ਹਾਂ ਲੜਾਈ ਹੋ ਗਈ ਆ, ਠੀਕ ਆ। ਇੱਕ ਨੇ ਆ ਕੇ ਕਹਿ ਦਿੱਤਾ ਸੋਸ਼ਲ ਮੀਡੀਆ ਤੇ ਸਾਡਾ ਧੱਕਾ ਕਰਤਾ, ਪੁਲਿਸ ਵਾਲੇ ਧੱਕਾ ਕਰਤਾ ਵਾ, ਤੇ ਲੋਕਾਂ ਨੇ ਸਾਰਿਆਂ ਦੇ ਪਿੱਛੇ ਲੱਗ ਜਾਣਾ ਵੀ ਵਾਕਿਆ ਪੁਲਿਸ ਧੱਕਾ ਕੀਤਾ। ਤੇ ਜੇ ਉਹੀ ਬਿਆਨ ਦੂਜੀ ਪੱਤੇ ਤੇ ਦੇ ਦਿੱਤਾ ਵੀ ਸਾਡੇ ਪੁਲਿਸ ਧੱਕਾ ਕੀਤਾ, ਲੋਕਾਂ ਸਾਰੇ ਪਾਸੇ ਹੋ ਜਾਣਾ, ਕਿਉਂਕਿ ਇੱਕ ਨੇ ਗੱਲ ਕਹਿਣੀ ਹੁੰਦੀ ਹੈ। ਇਹ ਵੀ ਸੱਚ ਆ, ਧੱਕਾ ਹੋ ਵੀ ਜਾਂਦਾ ਹੁੰਦਾ, ਕੋਈ ਸ਼ੱਕ ਨਹੀਂ। ਮੈਂ ਪਹਿਲਾਂ ਹੀ ਕਹਿੰਦਾ ਹੱਥ ਜੋੜ ਕੇ ਭਰਾਵਾ, ਇੱਥੇ ਭਾਈ ਕਿੰਨੇ ਕੀ ਬੋਲ ਜਾਣਾ ਆ ਕੇ, ਕਿਉਂਕਿ ਸਾਰੇ ਕਲਮ ਦਿੱਤੀ ਹੈ। ਫਿਰ ਲਿਖਿਆ ਕਮੈਂਟ ਸੋਚਦੇ ਨੇ ਵੀ ਇੱਕ ਉਹੀ ਗੱਲ ਹੁੰਦੀ, ਉਹ ਸਲੀਕੇ ਤਰੀਕੇ ਨਾਲ ਹੋ ਜਾਂਦੀ ਹੈ, ਪਰ ਨਹੀਂ, ਉਹ ਸਾਡੇ ਲਾਗੇ ਬੰਨੇ ਹੈ ਨਹੀਂ। ਇੱਕ ਬਾਂਦਰ ਦਾ ਕੁਝ ਲੋਕਾਂ ਦੀ ਗੱਲ ਕਰਦਾ, ਸਾਰੇ ਨਹੀਂ, ਬੜੇ ਸਿਆਣੇ ਲੋਕ, ਸੁਰਤ ਲੋਕ ਵੀ ਹੈਗੇ ਆ। ਨਹੀਂ ਸਹਿਮਤ ਤੁਹਾਡੇ ਤਰੀਕੇ ਨਾਲ ਗੱਲ ਕਰਕੇ, ਨਹੀਂ ਤਾਂ ਨਹੀਂ ਐ ਸੋਚਦਾ, ਉਹ ਗੱਲ ਅਲੱਗ ਆ। ਤੇ ਕਈ ਸ਼ੁਰੂਆਤ ਹੀ ਰੱਬ ਰਾਖਾ ਉਹਨਾਂ ਦਾ। ਸੋ ਪਿਆਰਿਓ, ਇਹ ਐਵੇਂ ਮਗਰ ਲੱਗ ਜਾਂਦਾ ਹੁੰਦਾ। ਇਹ ਚੰਦ ਸਿਆਸੀ ਲੋਕ ਆ, ਤੁਹਾਨੂੰ ਪਤਾ ਇਲੈਕਸ਼ਨ ਆਉਣ ਵਾਲੀ ਆ, ਇਲੈਕਸ਼ਨ ਤੱਕ ਬੜਾ ਕੁਝ ਹੋਣਾ ਵਾ, ਬੜੇ ਸ਼ੋਸ਼ੇ, ਬੜੇ ਤੋਦੇ ਛੱਡੇ ਜਾਣੇ, ਬੜਾ ਕੁਝ ਹੋਣਾ ਹੈ। ਇਹ ਇੱਕ ਨਹੀਂ, ਸਾਰੀਆਂ ਪਾਰਟੀਆਂ ਗੱਲ ਕਰਦਾ ਮੈਂ, ਇੱਕ ਪਾਰਟੀ ਗੱਲ ਨਹੀਂ ਕਰਦਾ ਮੈਂ, ਸਾਰੀ ਪਾਰਟੀ ਗੱਲ ਕਰਦਾ ਪਿਆ। ਐ ਅੰਨੇ ਮਸਲਾ ਬਣ ਜਾਇਆ ਕਰੋ, ਇਹੋ ਜਿਹਾ ਕੁਝ ਨਹੀਂ ਹੋਗਾ। ਲੱਖ ਲੁੱਖ ਮੁੰਡਾ ਮਾਰਨ ਵਾਲਾ ਇਹ ਐਵੇਂ ਗੱਲ ਹੈ ਭਾਈ, ਕਹਿੰਦੇ ਇੱਕ ਵਾਇਰਲ, ਉਹ ਦੂਜੀ ਵਾਇਰਲ ਕੀਤੀ ਹੋਈ ਹੈ ਇੱਕ ਅਨਾਉਂਸਮੈਂਟ, ਉਹ ਤੇ ਬਣਾ ਕੇ ਮੋਬਾਈਲ ਤੇ ਜਦੋਂ ਮਰਜ਼ੀ ਵਾਇਰਲ ਕਰ ਦਿਓ। ਉਹ ਸਪੀਕਰ ਲਗਾ ਵਿਖਾਈ ਜਾਂਦੇ ਆ ਪਿੱਛੇ ਉਹਦੇ ਆਪਣੇ, ਬਾਹਰ ਨਿਕਲੋ ਜੀ, ਇੱਕ ਮੁੰਡਾ 1 ਲੱਖ ਮੁੰਡਾ ਮਾਰਨਾ ਜੀ ਆਪਣਾ। ਲੈ ਦੱਸ, ਅਜੀਬ ਗੱਲ ਆ ਯਾਰ। ਦੱਸੋ ਕਿਹੜੇ ਪਿੰਡ ਚੋਂ ਕਿਹੜੇ ਮੁੰਡੇ ਚੱਕ ਕੇ ਲੈ ਗਏ ਹੁਣ ਤੱਕ ਬਿਨਾਂ ਮੌਤ ਤੋਂ? ਕੋਈ ਮਾੜੀ ਮੋਟ ਗੱਲਬਾਤ ਹੋਵੇ ਤੇ ਫੇਰ ਹੀ ਹੁਣ ਫੇਰ ਚੱਕੀ ਜਾਂਦੀ ਆ, ਉਹਦੇ ਗੱਲਬਾਤ ਕੋਈ ਨਹੀਂ ਹੁੰਦੀ ਪਹਿਲੇ। ਚਲੋ ਖੈਰ, ਮੇਰੀ ਤੁਹਾਡੀ ਆਪਣੀ ਸੋਚ, ਮੇਰੀ ਆਪਣੀ ਸੋਚ ਹੈ, ਮੈਂ ਦਿਲ ਕੀਤਾ ਤੁਹਾਡੇ ਨਾਲ ਸਾਂਝੀ ਕਰਾਂ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।